ਫਰੰਟ ਐਕਸਲ ਆ ਜਿਹੜਾ ਇਸ ਟਰੈਕਟਰ ਦੇ, ਜੋ ਨਿਊ ਮਾਡਲ ਆ ਰਿਹਾ ਟਰੈਕਟਰ Sonalika ਸਿਕੰਦਰ, ਉਹਦੇ ਵਾਲਾ ਫਿੱਟ ਕੀਤਾ ਸੀਗਾ। ਭਰਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਤੁਹਾਡਾ ਜੀ? ਹਾਂਜੀ ਮਿੱਤਰੋ ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT Bargari ਤੇ। ਸੋ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਜੋ ਆਪਣੇ ਕੋਲੇ ਲਗਭਗ 2.5 ਤੋਂ 3 ਮਹੀਨੇ ਪਹਿਲਾਂ ਟਰੈਕਟਰ ਆਇਆ ਸੀ ਕੋਟ ਉਮਰਾ ਤੋਂ, ਜ਼ਿਲ੍ਹਾ ਲੁਧਿਆਣੇ ਤੋਂ। ਸੋ ਇਸ ਟਰੈਕਟਰ ਨੂੰ ਅੱਜ ਭਰਾ ਲੈਣ ਆਏ ਆ ਤੇ ਬਾਕੀ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਤੇ ਕੀ ਕੀ ਟਰੈਕਟਰ ਦੇ ਵਿੱਚ ਵਰਕ ਕੀਤਾ ਤੁਹਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਦਿੰਦੇ ਆ। ਤਾਂ ਸੋ ਸੱਜਣੋ ਜੁੜੇ ਰਹੋ ਵੀਡੀਓ ਦੇ ਨਾਲ, ਇੱਕ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਆਪਾਂ ਫਰੰਟ ਬੰਪਰ ਤੋਂ। ਜੋ ਬੰਪਰ ਆਪਾਂ ਇਸ ਟਰੈਕਟਰ ਦੇ ਲਗਭਗ 1 ਕੁਆਂਟਲ 20 ਕਿਲੋ ਦੇ ਕਰੀਬ ਲਾਇਆਗਾ। ਨੰਬਰ 2 ਤੇ ਆਪਾਂ ਫਰੰਟ ਐਕਸਲ ਆ ਜਿਹੜਾ ਇਸ ਟਰੈਕਟਰ ਦੇ, ਜੋ ਨਿਊ ਮਾਡਲ ਆ ਰਿਹਾ ਟਰੈਕਟਰ Sonalika ਸਿਕੰਦਰ, ਉਹਦੇ ਵਾਲਾ ਫਿੱਟ ਕੀਤਾਗਾ। ਤੇ ਬਾਕੀ ਪਾਵਰ ਸਟੀਅਰਿੰਗ ਦੀ ਫਿਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਐਨ ਜੈਨੂਅਨ ਤਰੀਕੇ ਨਾਲ ਕੀਤੀ ਹੋਈ ਆ, ਐਨ ਪਾਈਪਾਂ ਸ਼ੈਪਾਂ ਦੀ ਸਾਰੀ ਫਿਟਿੰਗ ਕੀਤੀ ਹੋਈ ਆ। ਤੇ ਜਿਹੜਾ ਪਾਵਰ ਸਟੀਅਰਿੰਗ ਵਾਲਾ ਲਿਫਟ ਪੰਪ ਆ ਉਹ ਆਪਾਂ ਆਹ ਜਗ੍ਹਾ ਤੇ ਸਪੀਡੋਮੀਟਰ ਤੇ ਲਾਤਾ। ਤੇ ਬਾਕੀ ਭਰਾ ਸੋਚਦੇ ਹੋਣਗੇ ਵੀ ਜਿਹੜਾ ਸਪੀਡੋਮੀਟਰ ਹੈ ਇਹਦਾ ਤੁਸੀਂ ਬੰਦ ਕਰਤਾ ਹੋਊਗਾ, ਪਰ ਲੇਕਿਨ ਸਪੀਡੋਮੀਟਰ ਆਪਾਂ ਇਹਦਾ ਚਾਲੂ ਰੱਖਿਆਗਾ। ਤੇ ਸਪੀਡੋਮੀਟਰ ਆਪਾਂ ਇਸ ਟਰੈਕਟਰ ਦੇ ਵਿੱਚ ਕਰੰਟ ਵਾਲਾ ਯੂਜ਼ ਕੀਤਾਗਾ, ਆ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਇਲੈਕਟ੍ਰੋਨਿਕ ਲਾਤਾ ਆਪਾਂ ਸਪੀਡੋਮੀਟਰ ਵੀ। ਬਾਕੀ ਕੰਮ ਆਪਾਂ ਵਧੀਆ ਢੰਗ ਨਾਲ ਕਰਨ ਦੀ ਕੋਸ਼ਿਸ਼ ਕੀਤੀ ਆ। ਨੰਬਰ 2 ਤੇ ਕਲੱਚ ਤੇ ਆ ਜਾਓ, 3 ਨੰਬਰ ਤੇ ਕਲੱਚ ਜਿਹੜਾ ਆਪਾਂ ਇਸ ਟਰੈਕਟਰ ਦੇ ਵਿੱਚ ਲੁੱਕ ਦਾ ਯੂਜ਼ ਕੀਤਾਗਾ। ਗੇਅਰ ਵਗੈਰਾ ਦੇ ਵੀ ਗਰਾਰੀਆਂ ਵਗੈਰਾ ਨਵੀਆਂ ਪਾਈਆਂ। ਇੱਧਰ ਟਾਪਾ ਵੀ ਆਪਾਂ ਇੰਡੋ ਫਾਰਮ ਵਾਲਾ ਮੋਟਾ ਰੱਖਿਆ ਤੇ 3 ਸਪੀਡ ਕੀਤਾ ਟਰੈਕਟਰ ਨੂੰ। ਟਾਇਰ ਵੀ ਆਪਾਂ ਇਸ ਟਰੈਕਟਰ ਦੇ 16 ਦੇ ਯੂਜ਼ ਕੀਤੇ ਆ, ਰੇਡੀਅਲ ਅਲਾਇੰਸ ਕੰਪਨੀ ਦੇ। ਆ ਚੈੱਕ ਕਰ ਸਕਦੇ ਹੋ, ਰਿਮ ਵਗੈਰਾ ਆਪਾਂ ਨਵੇਂ ਲਾਏ ਆ ਇਹਦੇ 16 ਦੇ ਟਾਇਰਾਂ ਵਾਲੇ, ਕਿਉਂਕਿ ਤੁਹਾਨੂੰ ਪਹਿਲਾਂ ਸਾਰਾ ਟਰੈਕਟਰ ਘੁਮਾ ਕੇ ਦਿਖਾ ਦਈਏ ਆਪਾਂ, ਉਸ ਤੋਂ ਬਾਅਦ ਜੋ ਭਰਾ ਲੈਣ ਆਏ ਟਰੈਕਟਰ ਉਹਨਾਂ ਨਾਲ ਵੀ ਇੰਟਰੋਡਕਸ਼ਨ ਕਰਾਵਾਂਗੇ। ਇੱਧਰ ਜਿਹੜਾ ਡਿਸਟ੍ਰੀਬਿਊਟਰ ਆਪਣਾ Swaraj ਕੰਪਨੀ ਦਾ, ਜਿਹਨੂੰ ਨੂੰ ਆਪਾਂ ਟਰੈਕਟਰ ਦੇ ਉੱਪਰ ਫਿੱਟ ਕੀਤਾ, ਜੈਕ ਵਗੈਰਾ ਵੀ ਆਪਾਂ ਓਰੀਜਨਲ ਯੂਜ਼ ਕੀਤੇ ਇਹਦੇ। ਕਹਿਣ ਦਾ ਮਤਲਬ ਸਾਰਾ ਵਧੀਆ ਢੰਗ ਦੇ ਨਾਲ ਤਿਆਰ ਕੀਤਾ ਆਪਾਂ ਟਰੈਕਟਰ, ਕੋਈ ਆਪਾਂ ਕਮੀ ਨਹੀਂ ਛੱਡੀ ਇਸ ਟਰੈਕਟਰ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ। ਤੇ ਚਲੋ ਸੱਜਣੋ, ਬਾਕੀ ਭਰਾ ਨਾਲ ਗੱਲਬਾਤ ਕਰਾਉਂਦੇ ਆ ਜਿਹੜੇ ਭਰਾ ਟਰੈਕਟਰ ਲੈਣ ਆਏ ਆ। ਤੇ ਇੱਧਰ ਪਾਈਪਾਂ ਸ਼ਾਪਾਂ ਦੀ ਤੁਸੀਂ ਫਿਟਿੰਗ ਚੈੱਕ ਕਰ ਸਕਦੇ ਹੋ। ਇੱਕ ਹੋਰ ਨਵੀਂ ਗੱਲ ਦੱਸਾਂ, ਇਸ ਟਰੈਕਟਰ ਦੇ ਵਿੱਚ ਆਪਾਂ ਇਸ ਟਰੈਕਟਰ ਨੂੰ ਰਿਵਰਸ PTO ਵੀ ਕੀਤਾ। ਕਹਿਣ ਦਾ ਮਤਲਬ ਹਾਈ ਲੋ ਨਿਊਟਰਲ ਕਰਕੇ ਗੇਅਰਾਂ ਦੇ ਵਿੱਚ ਖੜਾ PTO ਘੁਮਾਉਂਦਾ ਟਰੈਕਟਰ ਹੀ।
ਚਲੋ ਸੱਜਣੋ, ਬਾਕੀ ਭਰਾ ਨਾਲ ਗੱਲ ਕਰਾਉਂਦੇ ਆ ਤੇ ਨਾਮ, ਐਡਰੈਸ, ਪਤਾ ਪੁੱਛਦੇ ਆ, ਕਿਹੜੇ ਪਿੰਡ ਤੋਂ ਟਰੈਕਟਰ ਆਇਆ ਸੀ ਤੇ ਕੀ ਕੀ ਇਹਨਾਂ ਨੇ ਕੰਮ ਕਰਾਇਆ ਤੇ ਕਿੱਥੋਂ ਆਪਣਾ ਵਰਕ ਬਾਰੇ ਪਤਾ ਕੀਤਾ ਸੀਗਾ। ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਤੁਹਾਡਾ ਜੀ?
ਕੋਟ ਉਮਰਾ ਜੀ।
ਅੱਛਾ, ਉੱਚੀ ਬੋਲੋ ਥੋੜਾ ਜਿਹਾ ਕਿਉਂਕਿ ਮੈਕ ਨਹੀਂ ਲੱਗੇ ਹੋਏ। ਅੱਛਾ, ਕੋਟ ਉਮਰਾ ਤੁਹਾਡਾ ਪਿੰਡ ਜੀ।
ਹਾਂਜੀ।
ਤੇ ਜਿਹੜੀ ਸਾਡੀ ਵੀਡੀਓ ਤੁਸੀਂ ਕਿਹੜੇ ਚੈਨਲ ਤੇ ਦੇਖੀ ਸੀ ਬਾਈ ਜੀ?
ਅਸੀਂ YouTube ਤੇ GNT Bargari.
ਅੱਛਾ, GNT Bargari ਤੇ।
ਹਾਂਜੀ।
ਫਿਰ ਮਨ ਕੀਤਾ ਟਰੈਕਟਰ ਦਾ ਕੰਮ ਕਰਾਉਣ ਦਾ ਏ।
ਹਾਂਜੀ ਹਾਂਜੀ।
ਤੇ ਜਿਹੜਾ ਇਹ ਟਰੈਕਟਰ ਭਾਜੀ ਨਵਾਂ ਕਢਾਇਆ ਸੀ ਆਪਾਂ ਜਾਂ ਕੋਈ ਚੱਲਦਾ ਲਿਆ ਸੀ ਤੁਸੀਂ ਇਹ?
ਨਵਾਂ ਨਵਾਂ।
ਅੱਛਾ ਅੱਛਾ, ਨਵਾਂ ਕਢਾਇਆ ਸੀ।
ਹਾਂਜੀ।
ਕਿਹੜਾ ਮਾਡਲ ਹੈ ਟਰੈਕਟਰ ਇਹ?
ਇਹ 2000 ਮਾਡਲ ਆ।
ਅੱਛਾ, 2000 2002?
ਨਾ, 2001 ਆ।
ਅੱਛਾ, 2001 ਮਾਡਲ ਆ, ਠੀਕ ਹੈ। ਤੇ ਜਿੱਦਾਂ ਤੁਸੀਂ ਇਸ ਟਰੈਕਟਰ ਦਾ ਵਰਕ ਕਰਵਾਇਆ ਵੀ ਇਹ ਮਤਲਬ ਕੰਮ ਕੀ ਲੈਣਾ ਇਸ ਟਰੈਕਟਰ ਦੇ ਉੱਪਰ ਆਪਾਂ?
Super seeder.
ਅੱਛਾ ਜੀ।
ਬਸ ਮੇਨ ਤਾਂ ਸੁਪਰ ਸੀਡਰ ਆ।
ਅੱਛਾ, ਮੇਨ ਸੁਪਰ ਸੀਡਰ। ਤੇ ਤੂੜੀ ਰੀਪਰ ਤੇ ਨਹੀਂ ਚੱਲਣਾ?
ਹਾਂ, ਉਹ ਵੀ ਚਲਾਵਾਂਗੇ।
ਅੱਛਾ, ਤੂੜੀ ਵਾਲਾ ਮਸ਼ੀਨ ਵੀ ਚਲਾਉਂਗੇ ਤੁਸੀਂ ਇਹ ਟਰੈਕਟਰ ਦੇ ਵਿੱਚ। ਤੇ ਬਾਈ ਜੀ, ਜਿੰਨਾ ਤੁਸੀਂ ਕੰਮ ਵੇਖਿਆ, ਜਿੰਨਾ ਆਪਾਂ ਕੀਤਾ, ਕਿਵੇਂ ਲੱਗਿਆ ਤੁਹਾਨੂੰ ਫਿਟਿੰਗ ਵਗੈਰਾ?
ਬਹੁਤ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਅੱਛਾ ਅੱਛਾ, ਬਹੁਤ ਵਧੀਆ ਲੱਗਿਆ। ਤੇ ਇਹ ਲੜਕਾ ਆਪਣਾ ਹੀ?
ਹਾਂਜੀ, ਇਹ ਮੁੰਡਾ।
ਅੱਛਾ ਅੱਛਾ ਅੱਛਾ, ਮੁੰਡਾ ਤੇਰਾ ਕੀ ਨਾਮ ਆ ਪਤਾ ਜੀ?
ਦਵਿੰਦਰਜੀਤ ਸਿੰਘ।
ਅੱਛਾ, ਦਵਿੰਦਰ
ਜੀ।
ਜੀਤ ਸਿੰਘ।
ਅੱਛਾ, ਦਵਿੰਦਰਜੀਤ ਸਿੰਘ। ਤੇ ਫਿਰ ਟਰੈਕਟਰ ਚਲਾ ਲੈਣਾ ਫਿਰ ਤੂੰ?
ਨਹੀਂ।
ਅੱਛਾ, ਸਿਖਾਓ ਨਾ ਇਹਨੂੰ ਫਿਰ ਟਰੈਕਟਰ।
ਸਿੱਖਣਾ। ਕੋਈ ਨਹੀਂ, ਸਿਖਾਵਾਂਗੇ।
ਸਿਖਾਓਗੇ, ਠੀਕ ਹੈ ਠੀਕ ਹੈ।
ਹਾਂ।
ਤੇ ਸਾਡੇ ਤੱਕ ਆਉਣ ਦਾ ਕਿੰਨਾ ਤੁਹਾਨੂੰ ਪੈਂਡਾ ਪੈ ਗਿਆ? ਇੱਥੋਂ ਤੱਕ ਦਾ ਆਉਣ ਦਾ ਕਿੰਨੇ ਕਿਲੋਮੀਟਰ ਪੈ ਗਿਆ?
ਸਾਨੂੰ ਪੈ ਗਿਆ ਤਕਰੀਬਨ 100 ਕਿਲੋਮੀਟਰ।
ਅੱਛਾ, ਪਿੰਡ ਤੁਹਾਡਾ ਦੁਬਾਰੇ ਦੱਸਿਓ ਕਿਹੜਾ ਸੀਗਾ?
ਪਿੰਡ ਕੋਟ ਉਮਰਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਅੱਛਾ, ਜ਼ਿਲ੍ਹਾ ਲੁਧਿਆਣੇ ਦੇ, ਤਹਿਸੀਲ ਜਗਰਾਉਂ, ਠੀਕ ਹੈ ਠੀਕ ਹੈ।
ਜਗਰਾਉਂ।
ਤੇ ਤੁਹਾਡੇ ਟਰੈਕਟਰ ਇਹ ਜਿਹੜੇ ਖੱਟੇ ਆ ਤੇ ਮਿਲਦੇ ਨਹੀਂ ਹਨਾ, ਬਹੁਤ ਘੱਟ ਮਿਲਦੇ ਆ ਇਹ।
ਹਾਂ, ਇਹ ਮਿਲਦੇ ਨਹੀਂ।
ਅੱਛਾ ਠੀਕ ਹੈ, ਕਿਹੜੀ ਏਜੰਸੀ ਚੋਂ ਇਹ?
ਇਹ ਜਗਰਾਉਂ ਏਜੰਸੀ ਤੋਂ।
ਅੱਛਾ, ਜਗਰਾਉਂ। ਉਦੋਂ ਫਿਰ ਆਏ ਆਏ ਹੋਣੇ ਆ ਇਹ।
ਹਾਂ, ਨਵੇਂ ਨਵੇਂ ਆਏ ਸੀ।
ਇੱਕ ਨੀਲਾ ਰੰਗ ਵੀ ਆਇਆ ਸੀ ਤੇ ਇੱਕ ਇਹ ਆਇਆ ਸੀ ਨਾ।
ਹਾਂਜੀ, ਇੱਕ ਇਹ ਆਇਆ ਸੀ, ਇੱਕ ਇਹ ਨੀਲਾ ਆਇਆ ਸੀ।
ਠੀਕ ਹੈ ਠੀਕ ਹੈ। ਤੇ ਕਿੰਨਾ ਕੁ ਚੱਲਿਆ ਟਰੈਕਟਰ ਤੁਹਾਡਾ ਇਹ, ਕਹਿਣ ਦਾ ਮਤਲਬ ਇੰਜਨ ਪੱਖੋਂ ਜਾਂ ਉਹ?
ਨਹੀਂ, ਟਰੈਕਟਰ ਤਾਂ ਬਹੁਤ ਚੱਲਿਆ।
ਅੱਛਾ, ਵਾਹਵਾ ਚੱਲਿਆ।
ਹਾਂਜੀ, ਬਹੁਤ ਚੱਲਿਆ।
ਠੀਕ ਹੈ। ਕੀ ਕੀ ਕੰਮ ਲੈਂਦੇ ਸੀ ਇਹ ਤੋਂ ਟਰੈਕਟਰ ਤੋਂ ਤੁਸੀਂ?
ਟਰੈਕਟਰ ਤੋਂ ਬਸ ਖੇਤੀ ਦਾ ਹੀ ਲਈਦਾ ਸੀ।
ਠੀਕ ਆ। ਤੇ ਚਲੋ ਸੱਜਣੋ, ਬਾਕੀ ਧੰਨਵਾਦ ਬਾਈ ਜੀ, ਸਾਨੂੰ ਰਿਜ਼ਕ ਦਿੱਤਾ, ਵਰਕ ਦਿੱਤਾ ਤੁਸੀਂ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਚੱਲ ਪੁੱਤ ਬੈਠ ਸੀਟ ਤੇ ਬੈਠ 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 ਬੈਠ। ਸਟਾਰਟ ਤਾਂ ਕਰ ਲੈਣਾ, ਇਹ ਮੁੰਡੇ ਨੂੰ ਚਲਾਉਣਾ ਨਹੀਂ ਹਜੇ ਆਉਂਦਾ ਹੈ।
ਹਾਂ, ਸਟਾਰਟ।
ਸਟਾਰਟ ਤਾਂ ਕਰਦੇ, ਫਿਰ ਆਵਾਜ਼ ਵੀ ਤਾਂ ਸੁਣਾ ਦੇ ਆਪਣੇ ਸੱਜਣਾ ਨੂੰ।
ਸਟਾਰਟ।
ਹਾਈ ਲੋ ਨਿਊਟਰਲ ਕਰ ਲਾ ਪੁੱਤ,
ਨਿਊਟਰਲ ਤੇ ਲੱਗ ਗਿਆ ਕਰ।
ਨਿਊਟਰਲ ਕਰ ਲਾ,
ਉੱਪਰ ਕਰ। ਨਿਊਟਰਲ ਤਾਂ ਹੋ ਗਿਆ।
ਹਾਈ ਲੋ ਚੁੱਕ ਦੇ ਤਾਂ ਉਹਨੂੰ,
ਉੱਪਰ ਚੱਕ ਦੇ ਕਲੱਚ ਦਾ।
ਬਸ ਹੁਣ ਕਰ ਸਟਾਰਟ। ਲਓ ਵੀ ਸੱਜਣੋ, ਇੱਕ ਹਾਈ ਲੋ ਨਿਊਟਰਲ ਵਾਲੀ ਆਪਾਂ ਸੁੱਚ ਵੀ ਇਹ 'ਚ ਚਾਲੂ ਕੀਤੀ ਆ ਤੇ ਤੁਹਾਨੂੰ ਸਾਊਂਡ ਕੁਆਲਿਟੀ ਚੈੱਕ ਕਰਾ ਦਿੰਨੇ ਆ।
ਐਨ ਬੁੱਕ ਦਾ ਝੋਟਾ ਪੂਰਾ। ਤੇ ਲਓ ਵੀ ਮਿੱਤਰੋ, ਕੰਮ ਹੋ ਗਿਆ ਡਨ, ਤੇ ਹੁਣ ਇਸ ਤੋਂ ਬਾਅਦ ਕਰਦੇ ਆ ਡਿਲੀਵਰ ਟਰੈਕਟਰ ਨੂੰ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਆ ਵੱਡੇ ਰੋਡ ਜਾਏਗਾ ਨੇੜੇ। ਲਓ ਮਿੱਤਰੋ, ਭਰਾ ਲਈ ਜਾਂਦੇ ਟਰੈਕਟਰ। ਆ ਪੀਟੀ ਵਾਲਾ ਗੇਅਰ ਕੱਢ ਲਾ ਬਸ। ਚਲੋ ਚਲੋ ਚਲੋ, ਠੀਕ ਆ ਜੀ, ਧੰਨਵਾਦ ਜੀ।